ਪਿਛਲੇ 10 ਸਾਲ ਤੋਂ ਪਹਿਲੇ ਆਪਣੇ ਬਜ਼ੁਰਗ ਬਾਦਲ ਸਾਹਿਬ ਤੇ ਹਮਲੇ ਹੁੰਦੇ ਰਹੇ ਲਗਾਤਾਰ ਪੰਥ ਵਿਰੋਧੀ ਸ਼ਕਤੀਆਂ ਦਾ ਏਜੰਸੀਆਂ ਦਾ ਸੈਂਟਰ ਦੀਆਂ ਪਾਰਟੀਆਂ ਦਾ ਇੱਕੋ ਇੱਕ ਨਿਸ਼ਾਨਾ ਆਪਣੇ ਬਜ਼ੁਰਗ ਸਦਾ ਪ੍ਰਕਾਸ਼ ਸਿੰਘ ਬਾਦਲ ਸੀ ਉਹ ਆਪਣੇ ਵਿੱਚ ਨਹੀਂ ਰਹੇ ਫਿਰ ਉਹਨਾਂ ਨੇ ਆਪਣਾ ਨਿਸ਼ਾਨਾ ਮੈਨੂੰ ਬਣਾ ਲਿਆ ਹਰ ਕਾਨੂੰਨੀ ਹਰਕਰ ਕਰਨ ਦੀ ਕੋਸ਼ਿਸ਼ ਕੀਤੀ ਨਿਸ਼ਾਨਾ ਇੱਕੋ ਇੱਕ ਸੀ ਕਿ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ ਅਕਾਲੀ ਦਲ ਦਾ ਨਾਂ ਖਤਮ ਕਰ ਦਿਓ ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਏਜੰਸੀਆਂ ਨੇ ਸਾਰਿਆਂ ਨੇ ਆਈ ਪ੍ਰਚਾਰ ਕੀਤਾ ਆਈ ਸਾਚਾਂ ਜੀਤੀਆਂ ਮੈਂ ਤੁਹਾਨੂੰ ਪੁੱਛਣਾ ਚਾਹਣਾ ਤੁਸੀਂ ਮੇਰੇ ਬਜ਼ੁਰਗ ਹੋ ਮੇਰੇ ਭਰਾ ਹੋ ਪਰਿਵਾਰ ਦਾ ਹਿੱਸਾ ਹੋ ਬਾਪੂ ਬਾਦਲ ਦੇ ਜੀਵਨ ਬਾਰੇ ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ ਬਾਪੂ ਬਾਦਲ ਦਾ ਤੇ ਬਾਰਮ ਸਿੰਘ ਦਾ ਤੇ ਬਾਦਲ ਪਰਿਵਾਰ ਦਾ ਗੁਨਾ ਕੀ ਹੈ 104 ਸਾਲ ਪੁਰਾਣੀ ਪਾਕੀ ਸ਼ਰੋਮਣੀ ਕਾਲੀ ਦਲ ਹੈ 104 ਸਾਲ ਵਿੱਚ ਬਾਪੂ ਬਾਦਲ ਨੇ 70 ਸਾਲ ਸੇਵਾ ਕੀਤੀ 70 ਸਾਲ ਮੈਨੂੰ ਦੱਸੋ ਤੁਸੀਂ ਜਾਣਦੇ ਹੋ ਥੋਡੇ ਤਾਂ ਘਰਾਂ ਚ ਇੱਥੋਂ ਇੱਥੇ ਬਾਦਲ ਸਾਹਿਬ ਦਾ ਜਨਮ ਹੋਇਆ ਐ ਐਸੀ ਧਰਤੀ ਦੇ ਜਨਮ ਹੋਇਆ ਥੋਡੇ ਨਾਲ ਵੱਡੇ ਹੋਏ ਐ ਥੋਡੇ ਘਰਾਂ ਚ ਤੁਸੀਂ ਉਹਨਾਂ ਨੇ ਪਿਆਰ ਦਿੱਤਾ ਮੈਨੂੰ ਦੱਸ ਦੋ ਕਿਸੇ ਨੂੰ ਉਹ ਉਹ ਇਹ ਵੀ ਕਿਉਂ ਉਹਨਾਂ ਨੇ 70 ਸਾਲਾਂ ਚ ਕਿਸੇ ਨੂੰ ਮਾਰਾ ਕਿਹਾ 70 ਸਾਲਾਂ ਚ ਕਿਸੇ ਨਾਲ ਧੱਕਾ ਕੀਤਾ 70 ਸਾਲਾਂ ਚ ਦੁੱਖ ਲੱਗਦਾ